ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਗੁਰਸੰਗਤ ਜੀਓ, ਆਪਾਂ ਸਰਬੱਤ ਗੁਰਸਿੱਖ ਮਾਈ ਭਾਈ ਦਸੋਂ ਪਾਤਸ਼ਾਹੋਂ ਕੇ ਗਿਆਨ ਸਰੂਪ ਜਾਗਦੀ ਜੋਤ ਕਲਯੁਗ ਕੀ ਓਟ ਬਾਣੀ ਕੇ ਬੋਹਿਥ ਚਵਰ ਛਤਰ ਤਖਤ ਕੇ ਮਾਲਕ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ guru granth sahib ji ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਦੇ ਮਹਾਂਵਾਕਾਂ ਅਨੁਸਾਰ ਐਸੇ ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਪਾਵਨ ਗੁਰਬਾਣੀ ਦੀ santhia ਕਰਨ ਵਾਸਤੇ ਇਕੱਤਰ ਹੋਏ ਹਾਂ। ਸੋ ਸ੍ਰੀ ਜਾਪ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ, ਐਸੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ santhia ਹੈ ਉਹ 61 ਪੌੜੀਆਂ ਹੋ ਚੁੱਕੀਆਂ ਹਨ। ਸੋ ਅੱਗੇ ਆਪਾਂ ਜੋ santhia ਹੈ ਉਹ ਪ੍ਰਾਰੰਭ ਕਰਨੀ ਹੈ। ਆਪੋ ਆਪਣੀਆਂ ਮਨੋਬਿਰਤੀਆਂ ਧਿਆਨ ਨੂੰ ਇਕਾਗਰ ਕਰਕੇ ਸ਼ਰਧਾ ਭਾਵਨਾ ਦੇ ਸਹਿਤ ਇਹ ਪਾਵਨ ਪਵਿੱਤਰ ਜੋ santhia ਹੈ ਉਸ ਨੂੰ ਸ਼ਰਵਣ ਕਰਨਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰਾ ਜੋਰ ਚਾਚਰੀ ਛੰਦ, ਇਸ ਤਰੀਕੇ ਦੇ ਨਾਲ ਇਹ ਚਾਚਰੀ ਛੰਦ ਕਹਿਣਾ ਹੈ। ਤੇਰਾ ਜੋਰ ਤੋਂ ਭਾਵ ਹੈ ਵੀ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਬਲ ਦੇ ਸਦਕਾ ਮੈਂ ਚਾਚਰੀ ਛੰਦ ਉਚਾਰਨ ਕਰਨ ਲੱਗਿਆ। ਕਲਗੀਧਰ ਸੱਚੇ ਪਾਤਸ਼ਾਹ ਜੀ ਇਸ ਪ੍ਰਕਾਰ ਬੇਨਤੀ ਕਰਦੇ ਆ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ। ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ। ਜਿਸ ਤਰ੍ਹਾਂ ਅਸੀਂ ਉਚਾਰਨ ਕਰਕੇ ਆਪ ਜੀ ਨੂੰ ਸੁਣਾ ਰਹੇ ਹਾਂ, ਗੁਰੂ ਖਾਲਸਾ ਜੀ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਪ੍ਰਭੂ ਹੈ, ਅਜੂ ਹੈ, ਅਦੇਸ ਹੈ, ਅਭੇਸ ਹੈ, ਭੁਜੰਗ ਪ੍ਰਯਾਤ ਛੰਦ ਅਗਾਧੇ ਅਬਾਧੇ ਅਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ ਨਮਸਤਵੰ ਨਿਰਨਾਥੇ ਨਮਸਤਵੰ ਪ੍ਰਮਾਥੇ ਨਮਸਤਵੰ ਅਗੰਜੇ ਨਮਸਤਵੰ ਅਭੰਜੇ ਨਮਸਤਵੰ ਅਕਾਲੇ ਨਮਸਤਵੰ ਅਪਾਲੇ ਨਮੋ ਸਰਬ ਦੇਸੇ ਨਮੋ ਸਰਬ ਭੇਸੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ। ਇਸ ਨੂੰ ਸਾਜੇ ਕਹਿਣਾ ਕੱਸ ਕੇ, ਉਹ ਰਾਜੇ ਥੋੜਾ ਜਿਹਾ ਪੋਲਾ ਬੋਲਣਾ ਹੈ। ਨਮੋ ਸਾਹ ਸਾਹੇ ਨਮੋ ਮਾਹ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ ਨਮੋ ਰੋਖ ਰੋਖੇ ਨਮੋ ਸੋਖ ਸੋਖੇ ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਭੀਤੰ ਨਮੋ ਸਰਬ ਗਿਆਨੰ ਨਮੋ ਪਰਮ ਤਾਨੰ ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ ਨਮੋ ਸਰਬ ਦ੍ਰਿਸੰ ਨਮੋ ਸਰਬ ਕ੍ਰਿਸੰ ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ। ਇਸੇ ਤਰੀਕੇ ਦੇ ਨਾਲ ਤ੍ਰਿਭੰਗੀ ਇਸ ਤਰ੍ਹਾਂ ਨਹੀਂ ਉਚਾਰਨ ਕਰਨਾ, ਤ੍ਰਿਭੰਗੀ ਕਹਿਣਾ ਹੈ। ਤ੍ਰਿਭੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਭਿਜੇ ਸਮਸਤੰ ਪ੍ਰਸਿੱਜੇ ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ। ਚਰਪਟ ਛੰਦ ਤਵੈ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ। ਜਿਹੜਾ ਇਹ ਦੂਸਰਾ ਸ਼ਬਦ ਹੈ ਉਹ ਹੈ ਅੰਮ੍ਰਿਤ। ਪਹਿਲਾ ਸ਼ਬਦ ਹੈ ਮੰਮੇ ਦੇ ਨਾਲ, ਦੂਸਰਾ ਸ਼ਬਦ ਬੱਬੇ ਦੇ ਨਾਲ। ਇਸੇ ਤਰੀਕੇ ਦੇ ਨਾਲ ਹੀ ਉਚਾਰਨ ਕਰਨਾ ਹੈ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮੰ ਅਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੇ ਸਰਬੰ ਪਾਲੇ, ਰੂਆਲ ਛੰਦ ਤੁਐ ਪ੍ਰਸਾਦ। ਆਦ ਰੂਪ ਅਨਾਦ ਮੂਰਤ। ਇਸੇ ਤਰ੍ਹਾਂ ਹੀ ਇਸ ਨੂੰ ਰੂਆਲ ਕਹਿਣਾ, ਰੂਆਲ ਛੰਦ ਤੁਐ ਪ੍ਰਸਾਦ। ਤਤੇ ਔਂਕੜ ਐੜੇ ਦੁਲਾਵਾਂ ਸੂਖਮ ਰੂਪ ਦੇ ਅੰਦਰ ਤੁਐ, ਤੁਐ ਪ੍ਰਸਾਦ। ਆਦ ਰੂਪ ਅਨਾਦ ਮੂਰਤ ਅਜੋਨ ਪੁਰਖ ਅਪਾਰ। ਸਰਬ ਮਾਨ ਤ੍ਰਿਮਾਨ ਦੇਵ ਅਭੇਵ ਆਦ ਉਦਾਰ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ। ਜਤਰ ਤਤਰ ਬਿਰਾਜਹੀ ਅਵਧੂਤ ਰੂਪ ਰਿਸਾਲ। ਇਸ ਤਰ੍ਹਾਂ ਇਸ ਸ਼ਬਦ ਨੂੰ ਅਵਧੂਤ ਕਹਿਣਾ ਹੈ। ਅਵਧੂਤ ਦਾ ਅਰਥ ਹੁੰਦਾ ਤਿਆਗੀ, ਬਿਰਕਤ। ਅਵਧੂਤ ਰੂਪ ਰਿਸਾਲ। ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨਾ ਰੇਖ। ਆਦ ਪੁਰਖ ਉਦਾਰ ਮੂਰਤ, ਅਜੋਨ ਆਦ ਅਸੇਖ। ਦੇਸ ਔਰ ਨਾ ਭੇਸ ਜਾ ਕਰ। ਇਹਨੂੰ ਜਾਕਰ ਇਕੱਠਾ ਨਹੀਂ ਕਹਿਣਾ, ਇਸ ਨੂੰ ਵੱਖਰਾ ਵੱਖਰਾ ਸੰਬੰਧਕ ਜਾ ਕਰਕੇ ਪੜ੍ਹਨਾ ਹੈ। ਜਾ ਕਰ ਦੇਸ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਇਹ ਵੀ ਸ਼ਬਦ ਹੋਏ ਨਹੀਂ ਕਹਿਣਾ, ਹਾਹੇ ਨੂੰ ਔਂਕੜ ਲੱਗਿਆ ਹੋਇਆ, ਹੋਏ ਹੋਏ ਫੈਲਿਓ ਅਨੁਰਾਗ। ਨਾਮ ਕਾਮ ਵਿਹੀਨ ਪੇਖਤ ਧਾਮ ਹੂੰ ਨਹਿ ਜਾਹੇ। ਸਰਬ ਮਾਨ ਸਰਬੱਤਰ ਮਾਨ ਸਦੈਵ ਮਾਨਤ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਦੇਵ ਭੇਵ ਨਾ ਜਾਣਹੀ ਜਿਹ ਬੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ ਸੋ ਜਾਣਈ ਕਿਹ ਜੇਬ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਵਿਹੀਨ। ਚੱਕਰ ਬੱਕਰ ਫਿਰੈ ਚਤਰ ਚੱਕ ਮਾਨਈ ਪੁਰ ਤੀਨ। ਇਹ ਜਿਹੜਾ ਸ਼ਬਦ ਹੈ, ਇਹ ਮਾਨਈ ਹੀ ਸੁੱਧ ਹੈ ਈੜੀ ਦੇ ਨਾਲ। ਕਈ ਗੁਟਕੇ ਸਾਹਿਬਾਨਾਂ 'ਚ ਮਨ ਹੀ ਲਿਖਿਆ ਹੁੰਦਾ। ਇਸ ਤਰ੍ਹਾਂ ਮਾਨਈ ਪੁਰ ਤੀਨ ਲੋਕ 14 ਕੇ ਬਿਖੈ, ਜਗ ਜਪ ਹੀ ਜਿਹ ਜਾਪ। ਇਹ ਹਾਹੇ ਦੇ ਨਾਲ ਸੁੱਧ ਹੈ ਜਪ ਹੀ। ਜਗ ਜਪ ਹੀ ਜਿਹ ਜਾਪ, ਆਦ ਦੇਵ ਅਨਾਦ ਮੂਰਤ, ਥਾਪਿਓ ਸਭੈ ਜਿਹ ਥਾਪ। ਇਹ ਜਿਹੜਾ ਸਭੈ ਸ਼ਬਦ ਹੈ ਇਹ ਬੱਬੇ ਦੇ ਨਾਲ ਸੁੱਧ ਹੈ। ਥਾਪਿਓ ਸਭੈ ਜਿਹ ਥਾਪ। ਪਰਮ ਰੂਪ ਪੁਨੀਤ ਮੂਰਤ, ਪੂਰਨ ਪੁਰਖ ਅਪਾਰ, ਸਰਬ ਬਿਸਵ ਰਚਿਓ ਸੋਯੰ ਭਵ, ਗੜਨ ਭੰਜਨ ਹਾਰ। ਕਾਲਹੀਨ ਕਲਾ ਸੰਜੁਗਤ, ਸੰਜੁਗਤ ਕਹਿਣਾ ਹੈ। ਅਕਾਲ ਪੁਰਖ ਅਦੇਸ, ਧਰਮ ਧਾਮ ਸੋ ਭਰਮ ਰਹਿਤ, ਅਭੂਤ ਅਲਖ ਅਭੇਸ। ਅੰਗ ਰਾਗ ਨਾ ਰੰਗ ਜਾ ਕਹੈ, ਜਾਤ ਪਾਤ ਨਾ ਨਾਮ। ਗਰਭ ਗੰਜਨ ਦੁਸ਼ਟ ਭੰਜਨ, ਮੁਕਤ ਦਾਇਕ ਕਾਮ। ਆਪ ਰੂਪ ਅਮੀਕ ਅਨ ਉਸਤਤ, ਏਕ ਪੁਰਖ ਅਵਧੂਤ। ਅਵਧੂਤ ਹੀ ਕਹਿਣਾ, ਏਕ ਪੁਰਖ ਅਵਧੂਤ। ਗਰਭ ਗੰਜਨ ਸਰਬ ਭੰਜਨ, ਇਸੇ ਤਰ੍ਹਾਂ ਗਰਭ ਬੱਬੇ ਦੇ ਨਾਲ ਕਹਿਣਾ ਹੈ। ਭੱਬੇ ਨਾਲ ਅਰਥ ਪੇਟ ਬਣੇਗਾ, ਬੱਬੇ ਦੇ ਨਾਲ ਹੰਕਾਰ। ਵੀ ਅਕਾਲ ਪੁਰਖ ਵਾਹਿਗੁਰੂ ਗਰਭ ਗੰਜਨ, ਹੰਕਾਰੀਆਂ ਦੇ ਹੰਕਾਰ ਨੂੰ ਗੰਜਨ ਮੈਨੇ ਨਾਸ਼ ਕਰਨ ਵਾਲਾ। ਗਰਭ ਗੰਜਨ ਸਰਬ ਭੰਜਨ, ਆਦ ਰੂਪ ਅਸੂਤ, ਅੰਗਹੀਨ ਅਭੰਗ ਅਨਾਤਮ, ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਘਾਇਕ, ਸਰਬ ਕੋ ਪ੍ਰਿਤਪਾਰ। ਇਹ ਪ੍ਰਿਤਪਾਰ ਪੱਪੇ ਨੂੰ ਸਿਹਾਰੀ ਲੱਗੀ ਹੋਈ ਹੈ, ਪਰ ਨਵੇਂ ਜਿਹੜੇ ਗੁਟਕੇ ਸਹਿਬਾਨ ਹਨ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਨਹੀਂ ਆਉਂਦਾ। ਇਹ ਸ਼ੁੱਧ ਸਰੂਪ ਇਸ ਦਾ ਪ੍ਰਿਤਪਾਰ ਹੀ ਹੈ। ਸਰਬ ਕੋ ਪ੍ਰਿਤਪਾਰ, ਸਰਬ ਗੰਤਾ ਸਰਬ ਹੰਤ, ਸਰਬ ਤੇ ਅਨਭੇਖ, ਸਰਬ ਸ਼ਾਸਤਰ ਨਾ ਜਾਣਹੀ, ਜਿਹ ਰੂਪ ਰੰਗ ਅਰ ਰੇਖ। ਪਰਮ ਵੇਦ ਪੁਰਾਨ ਜਾ ਕਹੈ, ਜਾ ਕਹੈ ਨਹੀਂ ਕਹਿਣਾ, ਜਾ ਕਹੈ। ਨੇਤ ਭਾਖਤ ਨਿਤ, ਕੋਟ ਸਿਮਰਿਤ ਪੁਰਾਨ ਸ਼ਾਸਤਰ ਨਾ ਆਵਹੀ ਵਹੁ ਚਿੱਤ। ਇਸ ਤਰੀਕੇ ਦੇ ਨਾਲ ਹੀ ਸ਼ਾਸਤਰ ਤੇ ਵਿਸਰਾਮ, ਨਾ ਆਵਹੀ ਵਹੁ ਚਿੱਤ।
ਮੱਧ ਭਾਰ ਛੰਦ ਤਵੈ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ। ਆਸਨ ਅਭੰਗ ਉਪਮਾ ਅਨੰਗ। ਅਨਭਉ ਪ੍ਰਕਾਸ਼ ਨਿਸ ਦਿਨ ਅਨਾਸ। ਆਜਾਨ ਬਾਹੋ ਸਾਹਾਨ ਸਾਹੋ। ਰਾਜਾਨ ਰਾਜ ਭਾਨਾਨ ਭਾਨ। ਦੇਵਾਨ ਦੇਵ ਉਪਮਾ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ। ਰੰਕਾਨ ਰੰਕ ਕਾਲਾਨ ਕਾਲ। ਅਨਭੂਤ ਅੰਗ ਆਭਾ ਅਭੰਗ। ਗਤ ਮਿਤ ਅਪਾਰ ਗੁਣ ਗਨ ਉਦਾਰ। ਮੋਨ ਗਨ ਪ੍ਰਨਾਮ ਨਿਰਭੈ ਨਿਕਾਮ। ਆਤ ਦੁਤ ਪ੍ਰਚੰਡ ਮਿਤ ਗਤ ਅਖੰਡ। ਆਲਿਸੈ ਕਰਮ, ਇਸ ਨੂੰ ਆਲਿਸੈ ਕਹਿਣਾ ਹੈ। ਲੱਲੇ ਉੱਪਰ ਅੱਧਕ ਲਗਾ ਕੇ ਸੱਸੇ ਦੁਲਾਵਾਂ ਦੇ ਨਾਲ ਇਸ ਦਾ ਉਚਾਰਨ ਕਰਨਾ ਹੈ, ਆਲਿਸੈ, ਇਸ ਤਰੀਕੇ ਦੇ ਨਾਲ। ਆਲਿਸੈ ਕਰਮ, ਆਦ੍ਰਿਸੈ ਧਰਮ, ਸਰਬਾ ਪਰਣਾਢੈ, ਪਰਣਾਢੈ, ਇਸ ਤਰ੍ਹਾਂ ਪੜ੍ਹਨਾ ਹੈ। ਸਰਬਾ ਭਰਣਾਢੈ, ਅਨ ਡੰਡ ਬਾਢੈ। ਚਾਚਰੀ ਛੰਦ ਤਵੈ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ। ਹਰੀਯੰ ਕਰੀਯੰ ਨਿਰਨਾਮੇ ਅਕਾਮੇ। ਭੁਜੰਗ ਪ੍ਰਯਾਤ ਛੰਦ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ, ਇਸੇ ਤਰੀਕੇ ਦੇ ਨਾਲ ਰਾਰੇ ਅੱਧੇ ਲੱਗੇ ਹੋਏ ਹੈ। ਚਤਰ ਚੱਕਰ ਇਸ ਤਰ੍ਹਾਂ ਪੜ੍ਹਨਾ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ। ਚਤਰ ਚੱਕਰ ਦਾਨੇ ਚਤਰ ਚੱਕਰ ਜਾਨੇ। ਚਤਰ ਚੱਕਰ ਵਰਤੀ ਚਤਰ ਚੱਕਰ ਭਰਤੀ। ਚਤਰ ਚੱਕਰ ਪਾਲੇ ਚਤਰ ਚੱਕਰ ਕਾਲੇ। ਚਤਰ ਚੱਕਰ ਪਾਸੇ ਚਤਰ ਚੱਕਰ ਵਾਸੇ। ਚਤਰ ਚੱਕਰ ਮਾਨਿਐ ਚਤਰ ਚੱਕਰ ਦਾਨਿਐ। ਚਾਚਰੀ ਛੰਦ। ਨਾ ਸਤਰੈ ਨਾ ਮਿੱਤਰੈ, ਨਾ ਭਰਮੰ ਨਾ ਭਿਤਰੈ, ਨਾ ਕਰਮੰ ਨਾ ਕਾਏ, ਅਜਨਮੰ ਅਜਾਏ, ਨਾ ਚਿੱਤਰੈ ਨਾ ਮਿੱਤਰੈ, ਪਰੇ ਹੈ ਪਵਿੱਤਰੈ, ਪਿਰਥੀਸੈ ਅਦੀਸੈ, ਅਦ੍ਰਿਸੈ ਅਕਰਿਸੈ। ਭਗਵਤੀ ਛੰਦ ਤਵੈ ਪ੍ਰਸਾਦ।
ਕਥਤੇ, ਕੇ ਆਛਿਜ ਦਿਸੈ, ਕੇ ਆਭਿਜ ਭੇਸੈ, ਕੇ ਆਗੰਜ ਕਰਮੈ, ਕੇ ਆਭੰਜ ਭਰਮੈ। ਇਸੇ ਤਰੀਕੇ ਦੇ ਨਾਲ ਹੀ ਕੱਕੇ ਨੂੰ ਸਿਹਾਰੀ ਲਾ ਕੇ ਪੜ੍ਹਨਾ ਹੈ। ਕੇ ਨਹੀਂ ਕਹਿਣਾ। ਕੇ ਆਭਿਜ ਲੋਕੈ, ਕੇ ਆਦਿਤ ਸੋਕੈ, ਕੇ ਅਵਧੂਤ ਬਰਨੈ, ਕੇ ਵਿਭੂਤ ਕਰਨੈ, ਕੇ ਰਾਜੰ ਪ੍ਰਭਾ ਹੈ, ਕੇ ਧਰਮੰ ਧੁਜਾ ਹੈ, ਕੇ ਆਸੋਕ ਬਰਨੈ, ਕੇ ਸਰਬਾ ਅਭਰਨੈ, ਕੇ ਜਗਤੰ ਕ੍ਰਿਤੀ ਹੈ, ਕੇ ਛਤਰੰ ਛਤਰੀ ਹੈ, ਕੇ ਬ੍ਰਹਮੰ ਸਰੂਪੈ, ਕੇ ਅਨਭਉ ਅਨੂਪੈ, ਕੇ ਆਦ ਅਦੇਵ ਹੈ, ਕੇ ਆਪ ਅਭੇਵ ਹੈ, ਕੇ ਚਿਤਰੰ ਬਹੀਨੈ, ਕੇ ਏਕੈ ਅਧੀਨੈ, ਕੇ ਰੋਜੀ ਰਜਾ ਕੈ, ਰਹੀਮੈ ਰਿਹਾਕੈ। ਇਸੇ ਤਰ੍ਹਾਂ ਹੀ ਰਿਹਾਕੈ ਪੜ੍ਹਨਾ ਹੈ। ਕੇ ਪਾਕ ਬੇਐਬ ਹੈ, ਕੇ ਗੈਬੁਲ ਗੈਬ ਹੈ, ਕੇ ਅਫਵੁਲ ਗੁਨਾਹ ਹੈ। ਅਫਵੁਲ ਕਹਿਣਾ, ਅਫਵੁਲ, ਕੇ ਅਫਵੁਲ ਗੁਨਾਹ ਹੈ, ਕੇ ਸਾਹਾਨ ਸਾਹ ਹੈ, ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦਿਹੰਦ ਹੈ। ਦਿਹੰਦ ਕਹਿਣਾ, ਦਿਹਿੰਦ ਨਹੀਂ ਕਹਿਣਾ। ਕੇ ਰੋਜੀ ਦਿਹੰਦ ਹੈ, ਕੇ ਰਾਜਕ ਰਹੀਮ ਹੈ, ਕੇ ਕਰਮੰ ਕਰੀਮ ਹੈ, ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ, ਕੇ ਸਰਬੱਤਰ ਮਾਨਿਐ, ਕੇ ਸਰਬੱਤਰ ਦਾਨਿਐ, ਕੇ ਸਰਬੱਤਰ ਗਉਨੈ, ਕੇ ਸਰਬੱਤਰ ਭਉਨੈ, ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ, ਕੇ ਸਰਬੱਤਰ ਰਾਜੈ, ਕੇ ਸਰਬੱਤਰ ਸਾਜੈ। ਇਹ ਰਾਜੈ ਥੋੜਾ ਜਿਹਾ ਪੋਲਾ, ਸਾਜੈ ਕਸ ਕੇ। ਕੇ ਸਰਬੱਤਰ ਦੀਨੈ, ਕੇ ਸਰਬੱਤਰ ਲੀਨੈ, ਕੇ ਸਰਬੱਤਰ ਜਾਹੋ। ਇਸ ਤਰੀਕੇ ਦੇ ਨਾਲ ਹੀ ਜਾਹੋ ਨਹੀਂ ਕਹਿਣਾ। ਕੇ ਸਰਬੱਤਰ ਭਾਹੋ, ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ, ਕੇ ਸਰਬੱਤਰ ਕਾਲੈ, ਕੇ ਸਰਬੱਤਰ ਪਾਲੈ, ਕੇ ਸਰਬੱਤਰ ਹੰਤ, ਕੇ ਸਰਬੱਤਰ ਗੰਤ, ਕੇ ਸਰਬੱਤਰ ਭੇਖੀ, ਕੇ ਸਰਬੱਤਰ ਪੇਖੀ, ਕੇ ਸਰਬੱਤਰ ਕਾਜੈ, ਕੇ ਸਰਬੱਤਰ ਰਾਜੈ, ਕੇ ਸਰਬੱਤਰ ਸੋਖੈ, ਕੇ ਸਰਬੱਤਰ ਪੋਖੈ।
ਕੇ ਸਰਬੱਤਰ ਤਰਾਣੈ, ਕੇ ਸਰਬੱਤਰ ਪ੍ਰਾਣੈ, ਕੇ ਸਰਬੱਤਰ ਦੀਸੈ, ਕੇ ਸਰਬੱਤਰ ਭੇਸੈ, ਕੇ ਸਰਬੱਤਰ ਮਾਨਿਐ, ਸਦੈਵੰ ਪ੍ਰਧਾਨਿਐ, ਕੇ ਸਰਬੱਤਰ ਜਾਪਿਐ, ਕੇ ਸਰਬੱਤਰ ਥਾਪਿਐ। ਇਹਨਾਂ ਸ਼ਬਦਾਂ ਨੂੰ ਜਾਪਿਐ, ਥਾਪਿਐ, ਇਸ ਤਰ੍ਹਾਂ ਹੀ ਪੜ੍ਹਨਾ ਹੈ। ਕੇ ਸਰਬੱਤਰ ਮਾਨਿਐ, ਸਦੈਵੰ ਪ੍ਰਧਾਨਿਐ, ਕੇ ਸਰਬੱਤਰ ਜਾਪਿਐ, ਕੇ ਸਰਬੱਤਰ ਥਾਪਿਐ, ਕੇ ਸਰਬੱਤਰ ਭੰਨੈ, ਕੇ ਸਰਬੱਤਰ ਮਾਨੈ, ਕੇ ਸਰਬੱਤਰ ਇੰਦਰੈ, ਕੇ ਸਰਬੱਤਰ ਚੰਦਰੈ, ਕੇ ਸਰਬੰ ਕਲੀਮੈ, ਕੇ ਪਰਮੰ ਫਹੀਮੈ, ਕੇ ਆਕਲ ਅਲਾਮੈ, ਕੇ ਸਾਹਿਬ ਕਲਾਮੈ, ਕੇ ਹੁਸਨਲ, ਹੁਸਨਲ ਪਾਠ ਸੁੱਧ ਹੈ, ਹੁਸਨੁਲ ਨਹੀਂ। ਹਾਹੇ ਨੂੰ ਔਂਕੜ ਲੱਗਿਆ, ਨੰਨੇ ਨੂੰ ਔਂਕੜ ਨਹੀਂ ਲਾਉਣਾ। ਕਈ ਗੁਟਕੇ ਸਹਿਬਾਨਾਂ 'ਚ ਇਹ ਛਪਿਆ ਹੁੰਦਾ, ਪਰ ਉਹ ਬਿਲਕੁਲ ਅਸੁੱਧ ਹੈ। ਕੇ ਹੁਸਨਲ ਵਜੂ ਹੈ, ਤਮਾਮੁਲ ਰੁਜੂ ਹੈ, ਰੁਜੂ ਕਹਿਣਾ ਹੈ, ਰੁਜੂ ਹੈ, ਹਮੇਸ਼ਰ ਸਲਾਮੈ, ਸਲੀਖਤ ਮੁਦਾਮੈ, ਗਨੀਮਲ ਸ਼ਿਕਸਤ। ਸੱਸੇ ਦੇ ਪੈਰਾਂ 'ਚ ਬਿੰਦੀ ਲੱਗੀ ਹੋਈ ਹੈ, ਇਸ ਕਰਕੇ ਸ਼ਿਕਸਤੈ ਕਹਿਣਾ ਹੈ। ਗਰੀਬੁਲ ਪਰਸਤੈ, ਬਿਲੰਦੁਲ ਮਕਾਨੈ, ਜ਼ਮੀਨੁਲ ਜਮਾਨੈ, ਤਮੀਜ਼ੁਲ ਤਮਾਮੈ, ਰੁਜੂਅਲ ਨਿਧਾਨੈ, ਹਰੀਫਲ ਅਜੀਮੈ, ਰਜਾਇਕ ਯਕੀਨੈ, ਅਨੇਕੁਲ ਤਰੰਗ ਹੈ, ਅਭੇਦ ਹੈ, ਅਭੰਗ ਹੈ, ਅਜੀਜ਼ੁਲ ਨਿਵਾਜ ਹੈ, ਗਨੀਮਲ ਖਿਰਾਜ ਹੈ, ਤ੍ਰਿਮੁਕਤ ਸਰੂਪ ਹੈ, ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ, ਪ੍ਰਭੁਗਤ ਪ੍ਰਭਾ ਹੈ, ਸੁਜੁਗਤ ਸੁਧਾ ਹੈ। ਸੁਜੁਗਤ ਇਕੱਠਾ ਹੀ ਕਹਿਣਾ ਹੈ। ਸੁਜੁਗਤ ਸੁਧਾ ਹੈ, ਸਦੈਵੰ ਸਰੂਪ ਹੈ, ਅਭੇਦੀ ਅਨੂਪ ਹੈ, ਸਮਸਤੋ ਪਰਾਜ ਹੈ, ਸਦਾ ਸਰਬ ਸਾਜ ਹੈ, ਸਮਸਤੁਲ ਸਲਾਮ ਹੈ, ਸਦੈਵਲ ਅਕਾਮ ਹੈ, ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ, ਓਅੰ ਆਦ ਰੂਪੈ। ਇਹ ਰੂਪੈ ਹੀ ਪੜ੍ਹਨਾ ਹੈ, ਰੂਪੈ ਸਰੂਪੈ।
ਕਈਆਂ ਗੁਟਕੇ ਸਹਿਬਾਨਾਂ 'ਚ ਰੂਪੇ ਛਪਿਆ ਹੁੰਦਾ। ਓੰ ਆਦ ਰੂਪੈ ਅਨਾਦ ਸਰੂਪੈ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਤ੍ਰਿਬਰਗੰ ਤ੍ਰਿਬਾਧੇ ਅਗੰਜੇ ਅਗਾਧੇ ਸੁਭੰ ਸਰਬ ਭਾਗੇ ਸੋ ਸਰਬਾ ਅਨੁਰਾਗੇ ਤ੍ਰਿਭੁਗਤ ਸਰੂਪ ਹੈ ਅਛਿਜ ਹੈ ਅਛੂਤ ਹੈ ਕਿ ਨਰਕੰ ਪ੍ਰਣਾਸ ਹੈ ਪ੍ਰਿਥੀਉਲ ਪ੍ਰਿਥੀਉਲ ਕਹਿਣਾ ਪ੍ਰਿਥੀਉਲ ਪ੍ਰਵਾਸ ਹੈ ਨਿਰੁਕਤ ਪ੍ਰਭਾ ਹੈ ਸਦੈਵੰ ਸਦਾ ਹੈ ਵਿਭੁਗਤ ਸਰੂਪ ਹੈ ਪ੍ਰਜੁਗਤ ਅਨੂਪ ਹੈ ਨਿਰੁਕਤ ਸਦਾ ਹੈ ਵਿਭੁਗਤ ਪ੍ਰਭਾ ਹੈ ਅਨਉਕਤ ਅਨਉਕਤ ਕਹਿਣਾ ਅਨਉਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ। ਇੱਥੋਂ ਤੱਕ ਜੋ ਆਪਾ ਜੀ ਨੇ ਪਾਵਨ ਸ੍ਰੀ ਜਾਪ ਸਾਹਿਬ ਜੀ ਦੀਆਂ 132 ਪੌੜੀਆਂ ਤੱਕ santhia ਕੀਤੀ ਹੈ। ਜੋ santhia ਕੀਤੀ ਹੈ ਇਸ ਨੂੰ ਘਰ ਜਾ ਕੇ ਪੜ੍ਹਨਾ ਵੀ ਹੁੰਦਾ, ਅਭਿਆਸ ਵੀ ਕਰਨਾ ਹੁੰਦਾ, ਜਿਸ ਕਰਕੇ ਵਾਰ-ਵਾਰ ਰਿਵੀਜ਼ਨ ਕਰਕੇ ਅਭਿਆਸ ਕਰਕੇ ਆਪਣਾ ਜੋ ਪਾਵਨ ਗੁਰਬਾਣੀ ਸ਼ੁੱਧ ਹੋ ਸਕੇ। ਸੋ ਇੱਥੇ ਹੀ ਸਮਾਪਤੀ ਹੈ।